ਕੋਈ ਜਾਇਜ਼ ਕਿੰਨੇ ਦੀ ਵੇਚਣੀ ਹੈ?
ਵੇਚਣ ਵਾਲੀ ਗੱਲ ਕਰ।
ਵੇਚਣ ਵਾਲੀ ਇੱਕ ਗੱਲ ਸੁਣ ਮੈਨੂੰ, ਵੀ ਤੁਹਾਡਾ ਕੋਈ ਪਸ਼ੂ ਨਹੀਂ ਤੜਕੇ ਦਾ ਵੇਚ। ਗੱਲ ਸੁਣ ਸਰਦਾਰ ਜੀ, ਉਹ ਕੁੜੀ ਬੈਠੀ ਹੈ ਗੱਡੀ 'ਚ, ਉਹਦੀ ਭੈਣ ਦਾ ਵਿਆਹ ਹੈ, ਆ ਵੀ ਉਹਦਾ ਭਾਈ ਉਹ ਹੈ, ਵੀ ਚੱਲ ਕਿਸੇ ਦੇ ਦੋ ਰੁਪਏ ਕੰਮ ਆ ਜਾਣਗੇ, ਉਨੇ ਹੈ।
ਹਾਂ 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 ਹਾਂ।
ਨਵੀਂ ਪੱਠ ਹੈ, ਸੁਨੱਖੀ ਹੈ, ਕੋਈ ਵੇਚਣ ਵਾਲੀ ਜਾਇਜ਼ ਜੀ ਗੱਲ ਹੈ। ਠੀਕ ਹੈ, ਲੈ ਹੁਣ ਸਾਈ ਕੱਢ, ਮੈਂ ਕਰੂੰਗਾ ਸੌਦਾ। ਛੇ ਦੰਦ, ਪਿੱਛਾ ਪੁੱਛਾ ਦਿਖਾ। ਕਿਆ ਦਿਨ ਲਊਗੀ?
ਜੋ ਮਹੀਨਾ ਕੁ।
ਹਾਂ, ਮਹੀਨੇ ਤੋਂ ਪਹਿਲੀ ਸੂਪੂ, ਤਿਆਰ ਹੈ। ਪੱਠ ਵਧੀਆ ਬਾਬਾ, ਗਿੱਲਾ ਸੁੱਕਾ ਖਾਣ ਵਾਲੀ।
ਹੂੰ ਹੂੰ।
ਲੈ ਲੈ
ਪਾਣੀ ਪੀਣੀ ਵੀਰੇ ਤੋਂ।
ਥਣ ਥੁਣਾ ਨੂੰ ਨਿਗਾਹ ਮਰਵਾ ਦੇ ਫੈਲਦੀ ਤੇਰੀ ਪੀਰਾਂ ਦੇ ਪੰਜ ਤਪਸ਼ਾਈ ਨੂੰ ਉਧਰ ਕਰ ਨਾ। ਇਹ ਲਿਓਟੀ ਠੁਕਮੀ ਹੈ, ਚੱਡਾ ਚੁੱਡਾ ਐਨ ਕੱਢੂਗੀ, ਮੋਟੇ ਥਣਾਂ ਦੀ ਹੈ। ਜੇ ਮਹੀਨਾ ਤਾਂ ਊਂ ਕਹਿੰਦਾ, ਇਹ ਤਾਂ ਮੈਨੂੰ ਲੱਗਦਾ ਪੰਦਰਾਂ ਕੇ ਦਿਨ ਲਊ।
ਪੰਦਰਾਂ ਵੀਹ ਤਾਂ ਨਹੀਂ ਲਾਊ।
ਹਾਂ, ਕੀ ਮੰਗਦਾ ਬਾਈ?
ਇਹਦਾ ਤੀਹ ਹਜ਼ਾਰ।
ਤੀਹ ਹਜ਼ਾਰ। ਕੋਈ ਜਾਇਜ਼ ਕਿੰਨੇ ਦੀ ਵੇਚਣੀ ਹੈ?
ਵੇਚਣ ਵਾਲੀ ਗੱਲ ਕਰ।
ਵੇਚਣ ਵਾਲੀ ਇੱਕ ਗੱਲ ਸੁਣ ਮੈਨੂੰ, ਵੀ ਤੁਹਾਡਾ ਕੋਈ ਪਸ਼ੂ ਨਹੀਂ ਤੜਕੇ ਦਾ ਵੇਚ। ਗੱਲ ਸੁਣ ਸਰਦਾਰ ਜੀ, ਉਹ ਕੁੜੀ ਬੈਠੀ ਹੈ ਗੱਡੀ 'ਚ, ਉਹਦੀ ਭੈਣ ਦਾ ਵਿਆਹ ਹੈ, ਆ ਵੀ ਉਹਦਾ ਭਾਈ ਉਹ ਹੈ, ਵੀ ਚੱਲ ਕਿਸੇ ਦੇ ਦੋ ਰੁਪਏ ਕੰਮ ਆ ਜਾਣਗੇ, ਉਨੇ ਹੈ।
ਹਾਂ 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 ਹਾਂ।
ਨਵੀਂ ਪੱਠ ਹੈ, ਸੁਨੱਖੀ ਹੈ, ਕੋਈ ਵੇਚਣ ਵਾਲੀ ਜਾਇਜ਼ ਜੀ ਗੱਲ ਹੈ। ਠੀਕ ਹੈ, ਲੈ ਹੁਣ ਸਾਈ ਕੱਢ, ਮੈਂ ਕਰੂੰਗਾ ਸੌਦਾ। ਹੁਣ ਸਾਈ ਕੱਢ।
ਹੁਣ ਲੋਟ ਆ।
ਨਹੀਂ ਜਾਇਜ਼ ਤਾਂ ਗੱਲ ਯਾਰ ਜਾਇਜ਼ ਹੀ ਵਿਕਦੀ ਹੈ। ਹਾਂ, ਕਿਉਂ ਜੀ? ਕਰਾਂ ਬਾਬਾ ਜੀ ਕੁਛ ਪਰਾਂ ਹੋ ਕੇ ਦੱਸ ਦੇ ਚਾਹੇ ਮੈਨੂੰ ਕਿ ਮੇਰੀ ਮਰਜ਼ੀ ਤੋਂ ਚੱਲਾਂ,
ਇੱਧਰ ਦੱਸ ਦੇ।
ਚੱਲ ਤੂੰ ਆਪ।
ਮੇਰੀ ਮਰਜ਼ੀ ਤੋਂ ਚੱਲਾਂ।
ਹਾਂ, ਚੱਲ।
ਓਏ ਆ ਜਾ ਬਾਈ, ਕਿਹੜਾ ਮਾਲਕ ਆ?
ਆ ਗਿਆ।
ਵੀਹ ਹਜ਼ਾਰ ਦੀ ਦੇ।
ਨਹੀਂ ਨਹੀਂ
ਕਿਉਂ?
ਨਹੀਂ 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 ਹੋਣੀ ਨਹੀਂ, ਨਹੀਂ ਹੋਣੀ।
ਉਹ ਮੈਨੂੰ ਐ ਵੀ ਚੱਲ ਤੁਹਾਡਾ ਜਾਨਵਰ ਨਹੀਂ ਕੋਈ ਵਿਕਿਆ ਯਾਰ,
ਤਾਂ ਕੋਈ ਨਾ, ਕੁਛ ਨਹੀਂ ਹੁੰਦਾ। ਨਹੀਂ ਨਹੀਂ।
ਵੀ ਚੱਲ ਇਹ ਸਾਨੂੰ ਸੋਹਣੀ ਲੱਗੀ ਪੱਠ।
ਹਾਂ, ਠੀਕ।
ਸੋਹਣੀਆਂ ਤਾਂ ਸਾਰੀਆਂ ਹੀ ਆ।
ਹੋਰ ਜਾਇਜ਼
ਜਾਇਜ਼ ਦੱਸਦਾ ਉੱਥੇ ਤੱਕ ਪੱਚੀ ਬਾਅਦ ਲਈ ਭਗਾਵਾ ਜੀ।
ਇਹ ਤਾਂ ਕਰਤਾ ਪੱਚੀ, ਕਹਿੰਦਾ ਗੱਲ ਨਹੀਂ ਕੱਚੀ
ਬਾਬਾ ਨਹੀਂ, ਕੱਲ ਹੀ ਕੱਚੀ ਐਡੀ ਸੀ ਬੱਕਰੀ ਦੀ ਦਵਾਈ ਸੀ, ਉਹ ਐਡਾ ਚੱਲਦਾ ਸੀ ਉਹਦੇ।
ਨਾ ਇਹਨਾਂ ਉਹ ਆਪਦੀ ਥਾਂ ਹੈ, ਉਤੇ ਪੈਸੇ ਵੀ ਆਪਾਂ ਵੱਧ ਲਾਏ ਤੇ ਇਹ ਉਦੋਂ ਵੀ ਵਧੀਆ ਚ ਨਿਕਲੂ ਜਿੱਦੇ ਸੂਪੀ ਤੂੰ ਯਾਦ ਕਰੇਗਾ ਰਾਜੂ ਨੂੰ।
ਹਾਂ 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 ਹਾਂ। ਹੂੰ ਹੂੰ, ਹਾਂ ਰਾਜੂ।
ਹਾਂ, ਸਾਨੂੰ ਵੀ ਪਰਖ ਹੈ ਬੱਕਰੀਆਂ ਦੀ, ਮਾਲ ਦੀ ਬੱਕਰੀ ਤਿੱਲੇ ਦਾ ਦਾਣਾ ਖਾ ਖਾ ਦੁੱਗਣੀ ਫੁੱਲ ਜੂਗੀ।
ਹੂੰ ਹੂੰ
ਹੁਣ ਮੈਂ ਇੱਕੋ ਹੀ ਕਰ ਦਿਆਂ,
ਕਰਦੇ ਕਰਦੇ।
ਨਾ ਤੇਰੀ ਨਾ ਮੇਰੀ, ਆਪਣੀ ਹੋਊਗੀ ਰੱਖਦੀ ਢੇਰੀ, ਕਾਹਨੂੰ ਕਰਦਾ ਬੰਦਿਆ ਹੇਰਾ ਫੇਰੀ।
ਆ ਦੇ
ਹਾਂ ਲੈ ਬਾਈ ਵੇਚਤੀ ਬਸ, ਬਾਬੇ ਦੀ ਸ਼ਰਮ ਕਰ ਕੁਛ।
ਕਿੰਨੇ ਦੀ? ਕਿੰਨੇ ਦੀ?
ਬਸ ਮੈਂ ਤਾਂ ਹੁਣ ਅੱਧ ਵਿਚਾਲਾ ਕਰ ਦੂੰ, ਐਵੇਂ ਪਕਾਈਆਂ ਦਾ ਕੋਈ ਫਾਇਦਾ ਨਹੀਂ।
ਫੇਰ ਵੀ ਕਿੰਨੇ ਦੀ?
ਕਿਉਂ ਦਰਸ਼ਨਾ, ਜਿੰਨੀ ਦੀ ਬੱਕਰੀ ਆ ਗਰੀਬ ਦੇ ਹੈ ਬਾ ਉਹ ਬਸ ਕੁਛ ਵੀ ਹੋ ਗਿਆ ਹੁਣ ਤਾਂ ਮੈਂ ਉਹਨੂੰ ਪੁੱਛਦਾ ਹੀ ਨਹੀਂ, ਚਾਹੇ ਮਹਿੰਗੀ ਹੈ ਚਾਹੇ ਮੰਦੀ ਹੈ।
ਕਿੰਨੇ ਦੀ ਰਾਜੂ ਬਾਈ ਦੱਸ ਕਿੰਨੇ ਦੀ? ਹਾਂ, ਕਿੰਨੇ ਦੀ? ਹਾਂ, ਪਤਾ ਵੀ ਲੱਗੇ ਮੈਨੂੰ ਵੀ ਫੇਰ।
ਚੱਕ ਤੈਨੂੰ ਪੁੱਗੇ ਦੇ ਦੀ ਯਾਰ, ਨਾ ਪੁੱਗੇ ਨਾ ਦੇਈ, ਸਾਡੇ ਬਾਈ ਦੀ ਬਸ
ਦੇ ਵਿਚਾਲਿਓ
ਨਹੀਂ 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 ਨਹੀਂ, ਚੌਵੀ ਦੀ ਲੈ, ਚੌਵੀ ਦੀ ਲੈ, ਚੌਵੀ ਦੀ ਲੈ, ਚੌਵੀ ਦੀ।
ਨਾ। ਉਹ ਛੱਡ ਯਾਰ ਤੇਰਾ, ਉਹ ਵਧੀਆ ਰੁਪਏ ਲੱਗਦੇ ਨੇ ਕੰਡਾ ਪਾਉਣਿਆ ਨਾ, ਉਹ ਧੀ ਦੇ ਖਸਮ ਦੇ ਦਾ ਤੇਰਾ ਬੇਦਮਾਕਿਆ।
ਚੌ ਨਹੀਂ ਨਹੀਂ ਰਾਜੂ ਬਾਈ, ਨਹੀਂ ਹੋਣੀ, ਉਹ ਨਹੀਂ ਹੋਣੀ। ਚੌਵੀ ਦੀ ਲੈ ਜਾ, ਨਹੀਂ ਹੋਣੀ।
ਹੋ ਗਈ ਹੋ ਗਈ।
ਉਹ ਬਈ ਠੀਕ ਆ
ਕਿਉਂ ਹੈ ਕਿਉਂ ਬਾਈ
ਚੱਲ ਲੈ ਜਾ ਯਾਰ, ਲੈ ਜਾ, ਜਾ, ਲੈ ਜਾ।
ਜਿੰਨਾ ਇਹ ਚੱਜ ਦਾ ਉਹਨਾਂ ਠੀਕ ਆ।
ਗੁੱਡੀ ਸਾਡੇ ਬਾਈ ਦੀ ਵੇਚੀ ਇੱਕ ਨਾ ਹੈ
ਲੈ ਜਾ ਰਾਜੂ ਬਾਈ, ਜਾ, ਲੈ ਜਾ, ਲੈ ਜਾ।
ਉਹ ਦੇ ਦੇ, ਠੀਕ ਆ ਰਾਜੂ, ਵਧੀਆ ਗੱਲ
ਹੋ ਗਈ,
ਨਹੀਂ ਬਾਈ, ਧੱਕਾ ਕੋਈ ਨਹੀਂ ਪੈਣੇ, ਦੇ ਦੀਏ।
ਹੋ ਗਈ,
ਲੈ ਵੀ ਕੁੜੀ ਕਹਿੰਦੀ ਫੜਾ ਦੇ ਅੰਕਲ, ਲੈ ਚੱਕੋ ਜੀ ਬਾਬਾ ਜੀ।
ਦੇ ਭਾਈ ਦੀ ਫੜੋ ਜੀ।
ਤੂੰ ਭਾਵ ਦੇ ਹੱਥ ਨਾਲ ਝੋਲੀ ਚ ਰੱਸਾ ਕਿਉਂ ਵੀ ਤੇਰੀ ਬੱਕਰੀ ਐ, ਤੇਰੀ ਬੱਕਰੀ ਐ, ਤੂੰ ਪਾ ਝੋਲੀ ਚ ਰੱਸਾ, ਮੈਂ ਕਿਉਂ ਪਾਵਾਂ?
ਲੈ ਵੀ ਫੜਾ ਇੱਧਰ ਜੁੱਤੀ ਲੈ। ਕਿਆ ਕਹਿੰਦੇ ਰੱਸਾ ਫੜ
ਕੱਲ ਨੂੰ ਕਹਿੰਦੇ ਰਾਜੂ ਨੇ ਧੱਕੇ ਨਾਲ ਬੱਕਰੀ ਫੜਾਤੀ, ਮੈਂ ਨਹੀਂ ਇਹ ਕੰਮ ਕਰਦਾ। ਕਿਉਂ ਜੀ, ਵੀਡੀਓ ਬਣਦੀ ਐ ਤੈਂ ਫੜਾਈ ਐ, ਮੈਂ ਨਹੀਂ ਫੜਾਈ।
ਰੱਸਾ ਹੈ ਨਹੀਂ ਅੰਕਲ।
ਹਾਂ,
ਉਹ ਰਸਤਾ ਉਹ ਹੈ ਨਹੀਂ,
ਉਹ ਦਸ ਰੁਪਈਏ ਦੀ ਬਾਬਾ ਰੱਸੀ ਪਾ ਲਈ,
ਉਹ ਪਾਵਾਂ
ਇੱਕ ਹੋਰ ਲੈ ਲੈ ਬਾਬਾ, ਜੋੜੀ ਕਰ ਲੈ।
ਸੂਈ ਹੋਈ ਲੈਣੀ ਹੋਈ ਪਾਊ।
ਪਾਊਗਾ ਬਾਬੇ ਨੇ ਗੁੱਟੀ ਕੱਢ ਲਈ, ਗੁੱਟੀ ਕੱਢ ਲਈ ਬਾਪੂ ਲਊਗਾ ਅੱਜ।
ਆਹ ਸੂਈ ਹੋਈ ਬੱਚੇ ਵਾਲੀ। ਹਾਂ, ਇਹ ਤਾਂ ਤੇਰੇ ਗੰਗਾ 'ਚ ਜੌਂ ਬੀਜੇ ਗਏ, ਉਹਨਾਂ ਦੇ ਵਿਆਹ 'ਚ ਪੈਸੇ ਕੰਮ ਆ ਜਾਣਗੇ।
ਆ ਫੜ।
ਗੰਗਾ 'ਚ ਜੌਂ ਬੀਜ ਗਏ, ਹਾਂ
ਕੰਨਿਆ ਦਾਨ ਦੇ ਕੰਮ ਆਉਣਗੇ, ਉਹਨਾਂ ਦਾ ਕੰਮ ਆ ਇਹ ਤਾਂ।
ਹਾਂ ਹਾਂ,
ਪੁੰਨ ਦਾ ਕੰਮ ਹੋ ਗਿਆ। ਆ ਸਾਈ ਵਾਲਾ ਲੋਟ ਤੁਹਾਡਾ ਵਿੱਚ ਹੈ ਜੀ।
ਕੋਈ
ਪਾਸੇ ਕਰਦੇ ਨੂੰ
ਕੋਈ ਨਹੀਂ, ਕੋਈ ਨਹੀਂ, ਗਿਣੀ ਜਾਂਦੇ ਆ।
ਹੋ ਗਏ ਸਾਢੇ ਬਾਈ, ਸਾਢੇ ਬਾਈ ਹੋ ਗਏ।
ਅੱਛਾ ਆਪਾਂ ਗਿਣ ਲੈਂਦੇ। ਲੈ ਵੀਰੇ, ਇੱਕ ਹਜ਼ਾਰ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ। ਆ ਸਾਈ ਵਾਲੇ ਸਣੇ ਸਾਢੇ ਬਾਈ।
ਸਾਡੇ ਹੂੰ ਸਹੀ ਹੈ।
ਠੀਕ ਹੈ ਜੀ। ਤੇ ਇਹਨਾਂ ਨੂੰ ਛੋੜ ਕਰਦੇ ਖੁਰਮੋਕਲਾ, ਲਿਖਾਈ ਤੁਹਾਡੀ ਆਪੋ ਆਪਦੀ ਕਰ ਲਿਓ।
ਹੂੰ ਹੋਰ ਕਰੀਏ।
ਹਾਂ ਲਓ ਬਾਬਾ ਜੀ, ਸੌਦਾ ਲੋਟ ਛੋੜ ਕਰਤੀ ਮੁੰਡੇ ਨੇ। ਖੁਸ਼ ਹੋ ਤੁਸੀਂ? ਦੇ ਦਿਓ ਉੱਥੇ ਸੌ ਲਿਖਾਈ ਦਾ ਇਹ ਦੇ ਦੂ ਆਪਦਾ, ਪਰਚੀ ਲੈ ਲਿਓ। ਉਹ ਦੇਖਣੀ ਹੈ, ਇਹਦੇ ਨਾਲ ਜੋੜੀ ਬਣਾ ਲਓ। ਆ ਸੂਈ ਹੋਈ ਦੇਖ ਲਓ,
ਇਹਨਾਂ ਦੇ ਮਗਰ ਇੱਕ ਦੇ ਬੱਚਾ ਬੱਕਰਾ ਇਹਦੇ ਮਗਰ ਪਾ।
ਇਹਦੇ ਮੇਮਣੀ ਹੈ, ਇਹ ਵੀ ਦੀ ਹਾਣ ਦੀ ਹੋਏ।
ਨਹੀਂ, ਗਾਹਾਂ ਦੇਖਾਂਗੇ।
ਚੱਲ ਬਈ ਜਾ ਲਿਖਾਈ ਕਰਾ, ਭੱਜ ਜਾ, ਮੈਂ ਖੜਾ ਤੇਰੀਆਂ ਬੱਕਰੀਆਂ ਦੀ ਰਾਖੀ। ਬਾਬਾ ਜੀ ਕੋਈ ਮੇਰਾ ਮਾਨ ਤਾਨ ਕਰ ਜੋ।
ਹਾਂ, ਕਰ ਦਿੰਨੇ, ਕਰ ਦਿੰਨੇ।
ਹੋਰ ਗਰੀਬ ਆਦਮੀ ਆ ਬਾਬਾ ਜੀ। ਬਸ ਇੱਕ ਦੇ ਦੇ ਨੋਟ ਬਾਬਾ ਵੱਡਾ, ਖੁਸ਼ ਆ। ਬਹੁਤ ਵਧੀਆ ਪਾਠਾ ਜੀ, ਪੱਚੀ ਹਜ਼ਾਰ ਦੀ ਜਿਹਨੂੰ ਮਰਜ਼ੀ। ਖੁਸ਼ ਆ ਜੀ। ਵਾਹ ਬਾਬਾ, ਚੱਕ ਪਾ ਦਾਣਾ ਫੱਕਾ ਕਰਮਾਂ ਵਾਲੀ।
ਉਹਨਾਂ ਵੀ
ਓ ਯਾਰ ਮਸਾਂ ਗਾਹਕ ਬਣਾ ਕੇ ਵੇਚੀ ਆ ਵਿਚਾਰੀਆਂ ਦੀ। ਨਹੀਂ ਕੋਈ ਆਉਣ ਦੇ ਗਾਹਕ ਮਿਲੇ ਚੋਪੜ ਦੂੰਗਾ ਜੇ ਕੋਈ ਆ ਗਿਆ ਗਾਹਕ।
ਆ ਵੀ ਕਰਾ ਦੇ ਇਹਨਾਂ ਦਾ ਵੀ ਨਵੇੜ।
ਓ ਜਾ ਬਾਈ ਮੁੰਡਿਆ ਲਿਖਾਈ ਕਰਾਇਆ।
ਲਗਾਈ ਕਰਾ ਛੋਟੇ।
ਓ ਬਾਈ ਲਿਖਾਈ ਕਰਾ ਵੀਰੇ।
ਚਲੋ ਜੀ।
ਹਾਂ ਜੀ ਵੀਰੋ, ਸਤਿ ਸ੍ਰੀ ਅਕਾਲ, ਧੰਨਵਾਦ। ਆਪਾਂ ਖੜੇ ਆ ਅੱਜ ਕਿ ਮੁੱਲਾਂਪੁਰ ਦੀ ਮੰਡੀ ਦੇ ਵਿੱਚ, ਜਿਹੜਾ ਕਿ ਬਾਬਾ ਮਿੱਠੂ ਮੁੱਲਾਂਪੁਰ ਦਾਖਾ ਮੰਡੀ ਲਾਉਂਦਾ ਹੈ। ਉੱਥੇ ਅੱਜ ਕਿਹੜਾ ਪਿੰਡ ਹੈ ਜੀ ਤੁਹਾਡਾ?
ਕੋਠੇ ਪੁੰਨੇ ਜੀ।
ਕੋਠੇ ਪੂਨੇ ਜੀ, ਪਿੰਡ ਜਗਰਾਵਾਂ ਦੇ ਲਵੇ ਸ਼ਹਿਰ ਦੇ। ਆ ਜਿਹੜਾ ਮੇਰਾ ਭਰਾ ਹੈ, ਇਹ ਉਹ ਗੁੱਡੀਆਂ ਦੀਆਂ ਬੱਕਰੀਆਂ ਚਾਰਦਾ, ਉਹਨਾਂ ਦੇ ਘਰੇ ਰਹਿੰਦਾ, ਪਾਲੀ ਹੈ ਉਹਨਾਂ ਦਾ, ਚਾਹੇ ਭਾਈ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਇਹ ਉਹਨਾਂ ਦਾ ਹੁਨਰ ਹੈ ਘਰ ਦਾ। ਤੇ ਅੱਜ ਉਹਨਾਂ ਦਾ ਇਹ ਮਾਲ ਵੇਚਣਾ ਹੈ ਮੰਡੀ ਦੇ ਵਿੱਚ। ਆ ਬੱਕਰੀਆਂ ਖੜੀਆਂ ਨੇ ਉਹਨਾਂ ਦੀਆਂ। ਤੇ ਜਿਹੜਾ ਕਿ ਆਪਣਾ ਨਿਊਜ਼ੀਲੈਂਡ ਵਾਲਾ ਆਪਦਾ ਭਾਈ ਉਹ ਪੰਮਾ ਬਾਈ ਹੈ,
ਭਾਈ ਪੰਮਾ ਜੀ।
ਪੰਮਾ ਬਾਈ।
ਪੰਮਾ ਬਾਈ ਨਿਊਜ਼ੀਲੈਂਡ ਰਹਿੰਦਾ ਬਾਈ ਜਲੰਧਰ ਵਾਲਾ। ਉਸ ਬਾਈ ਨੇ ਇਹ ਕੁੜੀ ਦੀ ਭੈਣ ਦਾ ਵਿਆਹ ਹੈ, ਛੋਟੀ ਭੈਣ ਦਾ, ਉਹਨਾਂ ਦੀ ਹੈਲਪ ਕਰੀ ਆਪਦੀਆਂ ਭੈਣਾਂ ਸਮਝ ਕੇ
ਹਾਂਜੀ ਹਾਂਜੀ, ਬਿਲਕੁਲ ਬਾਈ।
ਹਾਂਜੀ ਹਾਂਜੀ
ਵੀ ਇਹ ਰਾਜੂ ਬਾਈ, ਇਹ ਜੇ ਤੇਰੀਆਂ ਭੈਣਾਂ ਨੇ ਤਾਂ ਮੇਰੀਆਂ ਵੀ ਭੈਣਾਂ ਨੇ। ਆ ਉਹਨਾਂ ਦੇ ਮੈਂ ਜਿਹੜਾ ਬੱਕਰੀਆਂ ਚਾਰਦਾ ਜੀ ਮੁੰਡਾ, ਨਿਊਜ਼ੀਲੈਂਡ ਵਾਲੇ ਬਾਈ ਪੰਮੇ ਵੱਲੋਂ ਵੀਹ ਹਜ਼ਾਰ ਰੁਪਇਆ ਭੇਜਿਆ ਹੋਇਆ ਮੈਂ ਆ ਬਾਈ ਨੂੰ ਦੇ ਚੁੱਕਿਆ ਜੀ ਮੰਡੀ ਦੇ ਵਿੱਚ।
ਹਾਂਜੀ ਹਾਂਜੀ
ਰਾਜੂ ਬਾਈ ਨੇ ਆਪਦੇ ਖਾਤੇ ਚੋਂ ਕਢਾ ਕੇ ਦੇਤੇ।
ਹਾਂਜੀ।
ਤੇ ਬਾਕੀ ਆ ਬਾਈ ਨੂੰ ਪੁੱਛਦੇ ਆ ਦੋ ਚਾਰ ਗੱਲਾਂ, ਤੁਸੀਂ ਦੱਸੋ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਪੰਮਾ ਬਾਈ ਦਾ, ਨਿਊਜ਼ੀਲੈਂਡ ਰਹਿੰਦੇ ਆ ਜੋ, ਉਹਨਾਂ ਨੇ ਸਾਡੀ ਇੰਨੀ ਹੈਲਪ ਕੀਤੀ। ਬਹੁਤ ਬਹੁਤ ਧੰਨਵਾਦ।
ਤੂੰ ਵੀ ਬੋਲ ਬਾਈ ਕੋਈ ਦੋ ਚਾਰ ਗੱਲਾਂ ਤਾਂ ਭਾਈ ਅ, ਤੇਰੋਂ ਚਰਨੇ।
ਚਰਨੇ ਬਾਈ।
ਆਪਾਂ ਤਾਂ ਇਹੀ ਕਹਿੰਦੇ ਆ ਵੀਰੇ ਵੀ ਸਭ ਦੇਖੋ ਭੈਣ ਭਾਈ ਨੇ, ਇਕੱਲਾ ਬੰਦਾ ਕਦੇ ਅੱਜ ਤੱਕ ਬਾਈ ਜੀ ਵੱਡਾ ਨਹੀਂ ਹੋਇਆ ਹੈਗਾ। ਇਹ ਭੈਣ ਭਾਈ ਦੇ ਹੌਸਲਾ ਹੀ ਹੁੰਦਾ ਵੀਰੇ, ਠੀਕ ਆ ਜੀ। ਦੇਖੋ ਇਹ ਜਿਹੜਾ ਅੱਜ ਉਹਨਾਂ ਵਾਸਤੇ ਵੀਹ ਹਜ਼ਾਰ ਰੁਪਇਆ ਪਹੁੰਚਿਆ ਬਾਈ ਜੀ, ਇਹਨੂੰ ਵੀਹ ਹਜ਼ਾਰ ਨਾ ਸਮਝੋ, ਠੀਕ ਆ ਜੀ। ਇਹ ਤਾਂ ਦੋ ਲੱਖ ਵਰਗਾ ਰਲ ਗਿਆ ਵੀਰੇ ਗਰੀਬ ਬੰਦੇ ਦਾ, ਠੀਕ ਆ ਜੀ ਗੱਲ।
ਹਾਂਜੀ ਹਾਂਜੀ, ਤਾਂ ਦੋ ਲੱਖ ਰਲ ਗਿਆ
ਹਾਂਜੀ ਹਾਂਜੀ।
ਦੋ ਲੱਖ ਵਾਂਗੂ ਰਲ ਜਾਂਦਾ ਵੀਰੇ ਇੱਕ ਗਰੀਬ ਬੰਦੇ ਨੂੰ ਜਿਹੜੀ ਹੈਲਪ ਦੇਣੀ ਆ ਬਾਈ ਜੀ।
ਜੀ।
ਇਹ ਵੀ ਇੱਕ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਐ ਤਾਂ ਦੁਨੀਆ ਬਹੁਤ ਤੁਰੀ ਫਿਰਦੀ ਆ, ਦੋ ਬਹੁਤ ਜ਼ਿਆਦਾ ਪੈਸੇ ਵਾਲੀ ਆ, ਪਰ ਇਹ ਬਾਈ ਨੇ ਇੱਕ ਥਾਵੇਂ ਨਹੀਂ ਵੀਰੇ, ਬਹੁਤ ਥਾਵੇਂ ਹੀ ਸਨਮਾਨਿਤ ਕਰਿਆ ਦੁਨੀਆ ਦਾ, ਠੀਕ ਆ ਜੀ। ਬਹੁਤ ਵਧੀਆ ਦਲੇਰ ਬੰਦਾ ਬਾਈ ਪੰਮਾ ਜੀ ਆਪਣਾ, ਤਾਂ ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰੇ।
ਹਾਂ, ਗਰੀਬ ਬੰਦੇ ਨੂੰ ਇਹਨੇ ਬੱਕਰੀਆਂ ਵੀ ਲੈ ਕੇ ਦਿੱਤੀਆਂ ਨੇ ਆਪਣੇ ਪੰਜ ਗਰਾਈਆਂ ਵਾਲੇ ਸਿਕੰਦਰ ਨੂੰ, ਉਹਦੇ ਲਵੇ ਪੰਜ।
ਹਾਂ ਜੀ ਹਾਂ, ਬਹੁਤ ਬੰਦਿਆਂ ਵੀਰੇ ਉਹ ਬਾਈ ਨੇ ਜੀ ਬਹੁਤ ਹੈਲਪ ਕਰੀ ਆ ਬਾਈਆਂ ਦੀ, ਕੋਈ ਇਕੱਲੇ ਬਾਈ ਦੀ ਇਹਦੀ ਨਹੀਂ ਕਰੀ ਹੈਗੀ। ਚਲੋ ਗੁੱਡੀਆਂ ਦਾ ਵਿਆਹ ਆ ਬਾਈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀ ਪਬਲਿਕ ਦਾ ਹੀ ਬਾਈ। ਜਿੰਨਾ ਵੀ ਦੇਖੋ ਕਿਸੇ ਗਰੀਬ ਦੇ ਵਿੱਚ ਆਪਾਂ ਰਲ ਸਕਦੇ ਆ ਤਾਂ ਬਾਹਲੀ ਚੰਗੀ ਗੱਲ ਆ। ਤਾਂ ਇਕੱਲਾ ਬੰਦਾ ਕਦੇ ਵੀ ਅੱਜ ਤੱਕ ਬਾਈ ਜੀ ਵੱਡਾ ਨਹੀਂ ਹੋਇਆ ਹੈਗਾ, ਪਬਲਿਕ ਨਾਲ ਹੀ ਵੀਰੇ ਵੱਡਾ ਹੁੰਦਾ ਆ। ਤਾਂ ਬਹੁਤ ਬਹੁਤ ਧੰਨਵਾਦ ਆ ਬਾਈ ਜੀ ਸਾਰੀ
ਬਹੁਤ ਧੰਨਵਾਦ ਜੀ
ਬਹੁਤ ਬਹੁਤ
ਪਬਲਿਕ ਦਾ।
ਬਾਈ ਪੰਮਾ ਜੀ ਦਾ, ਨਿਊਜ਼ੀਲੈਂਡ ਵਾਲੇ ਦਾ, ਆਪਦੀਆਂ ਭੈਣਾਂ ਸਮਝ ਕੇ ਉਹਨੇ ਦਾਨ ਕਰਿਆ ਜੀ
ਧੰਨਵਾਦ ਪੰਮਾ ਜੀ ਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ।
ਵੀਹ ਹਜ਼ਾਰ ਰੁਪਇਆ ਸ਼ਗਨ ਦਾ।